ਪੰਜਾਬੀਆਂ ਦੀ ਕਹਾਣੀ ਹੈ ਔਰ ਪੰਜਾਬੀਆਂ ਦੇ ਲਈ ਪਰੋਸੀ ਜਾ ਰਹੀ ਹੈ।
ਉਹੀ ਨਿੱਤ ਦਾ ਕਲੇਸ਼, ਅਖੇ ਮੈਂ ਬਾਹਰ ਜਾਣਾ, ਬਾਹਰ ਜਾਣਾ।
ਤੁਸੀਂ ਇੱਕ ਵੱਡਾ ਨਾਮ ਹੋ ਪੰਜਾਬੀ ਇੰਡਸਟਰੀ ਦਾ, ਹਰ ਜਗ੍ਹਾ ਦੇ ਉੱਤੇ ਜਾਂਦਾ ਕਿ ਹੂਜ਼ ਨਵ ਬਾਜਵਾ।
ਮੈਨੂੰ ਐਂ ਲੱਗਦਾ ਵੀ ਇੰਨਾ ਮੈਂ ਸ਼ਾਇਦ ਆਪਣੇ ਮਾਸੀ ਦੇ ਮੁੰਡਿਆਂ ਨੂੰ ਨਹੀਂ ਮਿਲਦਾ ਜਿੰਨਾ ਤੁਹਾਨੂੰ ਮਿਲਦਾ।
ਕੁਝ ਨਵੀਂ ਕਹਾਣੀਆਂ ਨੇ, ਪੁਰਾਣੀਆਂ ਨੇ, ਕੀ ਨੇ?
They are all new stories, ਸਾਰੀਆਂ ਨਵੀਆਂ ਨੇ ਤੇ ਸਾਰੀਆਂ ਟਰੂ ਸਟੋਰੀਜ਼ ਨੇ, ਓਰੀਜਨਲ ਸਟੋਰੀਜ਼ ਨੇ।
ਹੋ ਤੂੰ ਆਪਣਾ ਖਿਆਲ ਰੱਖੀ ਪੁੱਤ।
ਜਿੰਨੇ ਵੀ ਲੋਕਾਂ ਦੀ ਕਹਾਣੀਆਂ ਨੇ, ਉਹ ਸਾਰੇ ਪੰਜਾਬ ਨਾਲ ਰਿਲੇਟਡ ਨੇ ਜਾਂ ਕੁਝ?
ਜ਼ਿਆਦਾਤਰ ਪੰਜਾਬ ਤੋਂ ਰਿਲੇਟਡ ਨੇ ਭਾਜੀ, ਪੰਜਾਬੀ ਨੇ।
ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸ਼ੇਖਰ ਰਾਏ। ਸੋ ਜਿਵੇਂ ਪੰਜਾਬੀ ਸਿਨੇਮਾ ਗਰੋ ਕਰਦਾ ਜਾ ਰਿਹਾ, ਉਸੇ ਤਰੀਕੇ ਦੇ ਨਾਲ ਹੁਣ ਪੰਜਾਬੀ ਸਿਨੇਮਾ ਤੋਂ ਵੈਬ ਸੀਰੀਜ਼ ਵੀ ਜਿਹੜੀਆਂ ਨੇ, ਯਾਨੀ ਕਿ ਪੰਜਾਬੀ ਵੈਬ ਸੀਰੀਜ਼ ਨੇ, ਉਹ ਵੀ ਕਾਫੀ ਜ਼ਿਆਦਾ ਗਰੋ ਕਰ ਰਹੀਆਂ ਨੇ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਬਹੁਤ ਵੱਡੇ ਨਾਮ ਐਸੇ ਸੁਣੇ, ਪਰ ਹੁਣ ਇਸ ਦੇ ਵਿੱਚ ਕੁਝ ਹੋਰ ਨਵੀਆਂ ਕੜੀਆਂ ਜੁੜਦੀਆਂ ਜਾਣਗੀਆਂ। ਤਕਦੀਰ ਨਾਮ ਤੋਂ ਇੱਕ ਵੈਬ ਸੀਰੀਜ਼ ਆ ਰਹੀ ਹੈ, ਜਿਸ ਦਾ ਇੱਕ ਐਪੀਸੋਡ ਔਲਾਦ ਤੇ ਇੱਕ ਹੈਗਾ ਡਿਪੋਰਟ। ਸੋ ਪੰਜਾਬੀਆਂ ਦੀ ਕਹਾਣੀ ਹੈ ਔਰ ਪੰਜਾਬੀਆਂ ਦੇ ਲਈ ਪਰੋਸੀ ਜਾ ਰਹੀ ਹੈ ਔਰ ਪੰਜਾਬੀ ਇੰਡਸਟਰੀ ਦੇ ਨਵ ਬਾਜਵਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਹਮੇਸ਼ਾ ਐਕਸਪੈਰੀਮੈਂਟ ਕਰਨ ਵਾਲੇ ਸਟਾਰ ਨੇ, ਉਹ ਮੇਰੇ ਨਾਲ ਇੱਥੇ ਮੌਜੂਦ ਨੇ ਜੋ ਇਹਨਾਂ ਵੈਬ ਇਸ ਵੈਬ ਸੀਰੀਜ਼ ਨੂੰ ਲੈ ਕੇ ਆ ਰਹੇ ਨੇ। ਭਾਜੀ, ਸਵਾਗਤ ਹੈ ਹਮਦਰਦ ਟੀਵੀ ਤੇ, ਸਤਿ ਸ਼੍ਰੀ ਅਕਾਲ
thank you so much ਜੀ, ਸਤਿ ਸ਼੍ਰੀ ਅਕਾਲ ਜੀ।
ਔਰ ਮੁਬਾਰਕਾਂ ਤੁਹਾਨੂੰ ਤੁਹਾਡੀ ਵੈਬ ਸੀਰੀਜ਼ ਦੇ ਲਈ ਔਰ ਜਿਹੜੇ ਤੁਸੀਂ ਦੋ ਐਪੀਸੋਡ ਅੱਜ ਅਨਾਉਂਸ ਅਨਾਉਂਸ ਕੀਤੇ ਨੇ।
Thank you so much. ਮੈਨੂੰ ਐਂ ਲੱਗਦਾ ਵੀ ਇੰਨਾ ਮੈਂ ਸ਼ਾਇਦ ਆਪਣੇ ਮਾਸੀ ਦੇ ਮੁੰਡਿਆਂ ਨੂੰ ਨਹੀਂ ਮਿਲਦਾ ਜਿੰਨਾ ਤੁਹਾਨੂੰ ਮਿਲਦਾ। Thank you so much for coming, ਕਿਉਂਕਿ ਮੀਡੀਆ ਤੋਂ ਬਿਨਾਂ ਆਪਾਂ ਕੁਝ ਨਹੀਂ ਹੈਗੇ।
ਅਸੀਂ ਵੀ ਭਰਾ ਹੀ ਭਾਜੀ ਤੁਹਾਡੇ ਜੀ। Thank you
So it's amazing to have you here.
ਭਾਜੀ। ਹਮੇਸ਼ਾ ਤੁਹਾਡੇ ਪ੍ਰੋਜੈਕਟਸ ਦੇ ਲਈ ਨਾ ਐਕਸਾਈਟਮੈਂਟ ਹੁੰਦੀ ਹੈ, ਕਿਉਂਕਿ ਤੁਸੀਂ ਕੁਝ ਅਲੱਗ ਕਰਨ ਦੀ ਕੋਸ਼ਿਸ਼ ਕਰਦੇ ਹੋ ਲੀ ਤੋਂ ਹਟ ਕੇ।
ਕੁਛ ਅਲੱਗ ਆ ਰਿਹਾ ਹੈ।
ਬਟ ਸਮ ਟਾਈਮ ਇਦਾਂ ਵੀ ਹੁੰਦਾ, ਹਾਲਾਂਕਿ ਮੈਨੂੰ ਪਤਾ ਨਹੀਂ, ਤੁਸੀਂ ਐਕਸੈਪਟ ਕਰ ਲਿਓ ਮੇਰਾ ਕੁਐਸਚਨ ਨਾ, ਹਾਲਾਂਕਿ ਇਦਾਂ ਹੁੰਦਾ ਸਮ ਟਾਈਮ ਉਦਾਂ ਦਾ ਰਿਸਪੌਂਸ ਆਡੀਅੰਸ ਤੋਂ ਨਹੀਂ ਮਿਲ ਪਾਉਂਦਾ।
ਪਲੀਜ਼ ਪਲੀਜ਼। ਭਾਜੀ ਭਾਜੀ
ਰੇਡੂਆ ਦੀ ਰੇਡੂਆ ਰਿਟਰਨ ਦੀ ਮੈਨੂੰ ਬਹੁਤ ਜ਼ਿਆਦਾ ਮੈਨੂੰ ਵੇਟ ਸੀਗੀ ਰੇਡੂਆ ਦੇ ਪਾਰਟ ਦੀ, ਪਰ ਖਲੀ ਨੂੰ ਵੀ ਲਿਆਏ, ਸਭ ਕੁਝ ਹੋ ਗਿਆ, ਬਟ ਉਦਾਂ ਦਾ ਰਿਸਪੌਂਸ ਨਹੀਂ ਆਇਆ।
ਹੋ ਗਿਆ ਯਾਰ।
ਭਾਜੀ, ਜਦੋਂ ਇਦਾਂ ਚੀਜ਼ ਹੁੰਦੀ ਹੈ ਫਿਰ ਕੀ ਸੋਚਦੇ ਹੋ?
ਕੁਛ ਨਹੀਂ ਸੋਚਦਾ ਭਾਜੀ ਮੈਂ, ਦੋ ਰਾਤਾਂ ਸੌਂਦਾ ਨਹੀਂ ਹੈਗਾ, ਤੀਜੀ ਰਾਤ ਨੂੰ ਫਿਰ ਦੁਬਾਰਾ ਬੈਕ ਪੈਕ ਕਰਦਾ ਤੇ ਕਹਿੰਦਾ ਕਿ let's do the next thing.
ਕੀ ਬਾਤ
ਹਾਰ ਥੋੜੀ ਮੰਨਦੇ ਭਾਜੀ।
ਜੀ,
ਇਹੀ ਚੀਜ਼, ਇਹੀ ਜਜ਼ਬਾ I think ਮੈਨੂੰ ਬੜੇ ਸਾਲਾਂ ਤੋਂ ਚਲਾਉਂਦਾ ਜਾ ਰਿਹਾ ਐਂਡ ਮੈਂ ਇਦਾਂ ਹੀ ਚੱਲਦਾ।
ਹੂੰ, ਕੀ ਬਾਤ ਹੈ, ਬਹੁਤ ਵਧੀਆ ਭਾਜੀ, ਔਰ ਇਸੇ ਤਰੀਕੇ ਨਾਲ ਚੱਲਦੇ ਜਾਓ। ਬਟ ਜਦੋਂ ਫਿਲਮਾਂ ਦੀ ਗੱਲ ਹੁੰਦੀ ਹੈ ਨਾ, ਤਾਂ ਬਹੁਤ ਸਾਰਾ ਪੈਸਾ ਇਨਵੋਲਵਡ ਹੁੰਦਾ ਬਹੁਤ।
ਹਾਂ
ਚਲੋ ਤੁਸੀਂ ਆਪਣੇ ਕਰਜ਼ ਨੂੰ ਤਾਂ ਦੁਬਾਰਾ ਹੈ ਨਾ ਕਰ ਲੈਂਦੇ ਹੋ, ਬਟ ਸਮਹਾਉ ਬਿਜ਼ਨਸ ਹੈ ਤੇ ਜੇ ਲਾਸ ਹੋਏਗਾ ਤੇ ਦੁਬਾਰਾ ਪੈਸਾ ਲਗਾਉਣਾ ਮੁਸ਼ਕਲ ਹੋ ਜਾਂਦਾ। ਤਾਂ ਇਸ ਇਸ ਵੈਬ ਸੀਰੀਜ਼ ਨੂੰ ਵੀ ਪ੍ਰੋਡਿਊਸ ਕਰ ਰਹੇ ਹੋ ਹੈ ਨਾ, ਉਸ ਦੇ ਵਿੱਚ ਡਿਪੋਰਟ ਐਂਡ ਔਲਾਦ ਹੈ ਜੋ ਐਪੀਸੋਡ ਆ ਰਹੇ ਨੇ, ਤਾਂ ਮੈਂ ਚਾਹਾਂ
ਹੂੰ ਹਾਂਜੀ ਹਾਂ, ਮਤਲਬ ਤੁਸੀਂ ਇਹ ਪੁੱਛਣਾ ਚਾਹੁੰਦੇ ਹੋ ਪੈਸਾ ਆਉਂਦਾ ਕਿੱਥੋਂ ਹੈ?
ਹਾਂ ਇਦਾਂ ਲਗਾ ਲਓ।
ਨਹੀਂ ਭਾਜੀ, ਇਦਾਂ ਨਹੀਂ ਚੱਲਦਾ ਹੈਗਾ ਬਿਜ਼ਨਸ ਐਕਚੁਅਲੀ। ਜੋ ਜਿਵੇਂ ਤੁਹਾਨੂੰ ਤੁਹਾਡੀ ਫੀਲਡ ਦਾ ਬਹੁਤ ਅੰਦਰ ਤੱਕ ਪਤਾ ਹੈ, ਤੁਹਾਨੂੰ ਉਹਦਾ ਬਿਜ਼ਨਸ ਪਤਾ ਹੈ, ਤੁਹਾਨੂੰ ਉਹਦਾ ਲੂਪ ਹੋਲਸ ਪਤਾ ਨੇ, ਉਹਦਾ ਸਾਨੂੰ ਫਿਲਮ ਮੇਕਿੰਗ ਦੇ ਲੂਪ ਹੋਲਸ ਪਤਾ ਨੇ, ਮੈਥਸ ਪਤਾ ਹੈ ਉਹਦੀ।
ਰਾਈਟ
ਜਦੋਂ ਤੁਸੀਂ ਕਰੈਕਟ ਮੈਥ ਕਰਦੇ ਹੋ ਨਾ, ਉਦੋਂ ਨੁਕਸਾਨ ਅਗਰ ਚੀਜ਼ ਦਾ ਹੁੰਦਾ ਵੀ ਉਹ ਤੋਂ ਵੀਹ ਪਰਸੈਂਟ ਹੁੰਦਾ, ਜੋ ਸ਼ਾਇਦ ਆਊਟਸਾਈਡਰਸ ਨੂੰ ਅੱਸੀ ਪ੍ਰਤੀਸ਼ਤ ਦਿਖਦਾ।
ਜੀ।
So this is the thing, ਔਰ ਜੋ ਚੀਜ਼ ਚੱਲਦੀ ਉਹ ਤੇ ਚੱਲਦੀ ਹੈ।
ਰਾਈਟ
ਸੋ ਮੈਥਸ ਬੜੀ ਕਲੀਅਰ ਹੋਣੀ ਚਾਹੀਦੀ ਤੁਹਾਡੀ, ਰੈਸਟ ਥਿੰਗ is okay.
ਹੂੰ ਰਾਈਟ। ਤੇ ਉਸ ਦੇ ਨਾਲ ਭਾਜੀ ਇਹ ਜਾਣਨਾ ਚਾਹਾਂਗਾ, ਹੁਣ ਜਿਹੜੀ ਇਹ ਵੈਬ ਸੀਰੀਜ਼ ਲੈ ਕੇ ਆ ਰਹੇ ਹੋ, ਇਸ ਇਸ ਦਾ ਕਨਸੈਪਟ ਕਿਵੇਂ ਮਾਈਂਡ ਦੇ ਵਿੱਚ ਆਇਆ ਸੀ ਔਰ ਕੀ ਹੈ ਇਸ ਦੇ ਵਿੱਚ ਵੱਖਰਾ? ਡਿਪੋਰਟ ਔਰ ਔਲਾਦ ਤੋਂ ਮੈਂ ਇਹ ਗੱਲ ਸਮਝ ਰਿਹਾ ਕਿ ਪੰਜਾਬੀਆਂ ਦੀ ਗੱਲ ਹੋ ਰਹੀ ਹੈ, ਪੰਜਾਬੀਆਂ ਦੀ ਔਲਾਦਾਂ ਕਈ ਜਿਹੜੀਆਂ ਡਿਪੋਰਟ ਵੀ ਹੋਈਆਂ ਪਿਛਲੇ ਸਮੇਂ ਦੇ ਵਿੱਚ। ਕੁਝ ਨਵੀਂ ਕਹਾਣੀਆਂ ਨੇ, ਪੁਰਾਣੀਆਂ ਨੇ, ਕੀ ਨੇ?
ਨਹੀਂ ਭਾਜੀ, they are all new story, ਸਾਰੀਆਂ ਨਵੀਆਂ ਨੇ ਤੇ ਸਾਰੀਆਂ ਟਰੂ ਸਟੋਰੀਜ਼ ਨੇ, ਓਰੀਜਨਲ ਸਟੋਰੀਜ਼ ਨੇ, ਜੋ ਲੋਕਾਂ ਨਾਲ ਹੋਇਆ ਉਹਨਾਂ ਦੀ ਰੀਅਲ ਕਹਾਣੀਆਂ ਨੇ।
ਜੀ।
ਜਦੋਂ ਮੈਂ ਸਤਵਿੰਦਰ ਜੀ ਨੂੰ ਮਿਲਿਆ, ਜੋ ਐਸਟ੍ਰੋਲੋਜਰ ਨੇ, ਸਿੱਖ ਐਸਟ੍ਰੋਲੋਜਰ ਓਨਲੀ, ਤੇ ਮੈਂ ਉਹਨਾਂ ਨੂੰ ਮਿਲ ਕੇ ਪੁੱਛਿਆ ਕਿ ਤੁਹਾਡੇ ਨਾਲ ਬੜੇ ਲੋਕਾਂ ਦਾ ਓਰੀਜਨਲ ਵੀ ਵਾਕਿਆ ਹੋਇਆ ਹੋਣਾ ਜਿਨ੍ਹਾਂ ਦੀ ਸਟੋਰੀਜ਼, ਮਤਲਬ ਕੀ ਕੀ ਹੁੰਦਾ ਹੈ, ਕੀ ਕੀ ਲੋਕਾਂ ਨਾਲ, ਕਿਉਂਕਿ ਅਸੀਂ ਫਿਲਮ ਮੇਕਰ ਆ, ਰਾਈਟਰ ਆ, ਸਾਨੂੰ ਇਹ ਲੱਗਦਾ ਕੁਛ ਨਾ ਕੁਛ ਕਨਸੈਪਟ, ਕੋਈ ਆਈਡੀਆ ਜ਼ਰੂਰ ਕਿਤੋਂ ਜਨਰੇਟ ਹੋਏ।
ਹੂੰ ਹੂੰ ਕਰੈਕਟ।
ਜਦੋਂ ਉਹਨਾਂ ਨੇ ਦੱਸਣਾ ਸ਼ੁਰੂ ਕੀਤਾ ਤੇ ਮੇਰੇ ਜ਼ਿਹਨ 'ਚ ਆਇਆ, ਯਾਰ ਇਹ ਇਹ ਸਾਰੇ ਜੋ ਵਾਕਿਆ ਨੇ ਲੋਕਾਂ ਦੇ ਸਾਹਮਣੇ ਆਉਣੇ ਚਾਹੀਦੇ ਨੇ, ਕਿਉਂਕਿ ਸਾਡੀ ਹਮੇਸ਼ਾ ਇਸ ਤੇ ਡਿਸਕਸ਼ਨ ਹੁੰਦੀ ਸੀ ਕਿ ਐਸਟ੍ਰੋਲੋਜੀ, ਜੋਤਿਸ਼ ਜਿਹੜਾ ਗਿਆਨ ਹੈ, ਉਹ ਇੱਕ ਵਿਗਿਆਨ ਹੈ, ਉਹ ਅੰਧ ਵਿਸ਼ਵਾਸ ਨਹੀਂ ਹੈ, ਇੱਕ ਸਟੱਡੀ ਹੈ।
ਹੂੰ ਹੂੰ
ਤੇ ਲੋਕਾਂ ਨੂੰ, ਕਈਆਂ ਨੂੰ ਇਹ ਲੱਗਦਾ ਕਿ ਨਹੀਂ ਯਾਰ ਅੰਧ, ਮੈਂ ਪ੍ਰਮੋਟ ਨਹੀਂ ਕਰ ਰਿਹਾ ਇਸ ਚੀਜ਼ ਨੂੰ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਸੌ ਪ੍ਰਤੀਸ਼ਤ ਗਲਤ ਵੀ ਨਹੀਂ ਹੈ।
ਹੂੰ
ਸੋ ਅਗਰ ਤੁਸੀਂ ਉਹਨੂੰ ਉਸ ਤਰੀਕੇ ਨਾਲ ਦੇਖੋਗੇ ਤਾਂ ਡੈਫੀਨਿਟਲੀ ਤੁਹਾਡੇ ਲਈ ਕੰਮ ਕਰੇਗੀ।
ਹੂੰ
ਫਿਰ ਜਦੋਂ ਉਹਨਾਂ ਨੇ ਮੈਨੂੰ ਇਹ ਦੱਸਿਆ ਔਰ ਦੱਸਿਆ ਕਿ ਟਰੂ ਸਟੋਰੀਜ਼ ਨੇ, ਕਿ ਮੇਰੇ ਇਹ ਹੋਣ ਤੋਂ ਪਹਿਲਾਂ ਮੈਂ ਇਹਨਾਂ ਨੂੰ ਇਹ ਦੱਸਿਆ ਸੀ ਕਿ ਆਹ ਹੋਣ ਵਾਲਾ ਹੈ, ਤੁਸੀਂ ਇਹ ਨਾ ਕਰੋ, ਪਰ ਸਟਿਲ ਉਹਨਾਂ ਲੋਕਾਂ ਨੇ ਉਹ ਕੀਤਾ ਕਈ ਕਹਾਣੀਆਂ ਦੇ ਵਿੱਚ, ਤੇ ਅੱਜ ਉਹਨਾਂ ਦਾ ਰਿਜ਼ਲਟ ਹੈ।
ਓਕੇ। ਹੂੰ
ਫਿਰ ਮੈਨੂੰ ਹੋਰ ਐਕਸਾਈਟਮੈਂਟ ਹੋਈ, ਮੈंने ਕਿਹਾ ਯਾਰ ਇਹ ਤਾਂ ਬਹੁਤ ਵੱਡੀ ਗੱਲ ਹੈ। ਹੁਣ ਮੈਂ ਨਾਮ ਨਹੀਂ ਲਾਂਗਾ, ਲੇਕਿਨ ਇੱਕ ਕ੍ਰਿਕਟਰ ਹੈਗੇ ਨੇ, was very big and not now anywhere, ਉਹਨਾਂ ਦੀ ਵੀ ਸਟੋਰੀ ਹੈ।
ਜੀ। ਅੱਛਾ,
ਹਾਂਜੀ, ਵੈਰੀ ਬਿਗ ਨੇਮ। ਸੋ ਉਹ ਦੇਖੋ, ਇਦਾਂ ਦੀ ਰੀਅਲ ਸਟੋਰੀਜ਼ ਹੈ ਨੇ ਜੋ ਸਾਹਮਣੇ ਹੁਣ ਆਉਣਗੀਆਂ ਹੌਲੀ ਹੌਲੀ।
ਕੀ ਬਾਤ ਹੈ।
ਹੂੰ
ਸੋ ਇਹ ਸਾਰੀਆਂ ਰੀਅਲ ਲਾਈਫ ਸਟੋਰੀਜ਼ ਜਿਹੜੀਆਂ ਨੇ, ਉਹਨਾਂ ਨੂੰ ਤੁਸੀਂ ਪਰੋ ਕੇ ਇੱਕ ਵੈਬ ਸੀਰੀਜ਼ ਜਿਹੜੀ ਹੈ ਬਣਾ ਰਹੇ ਹੋ ਔਰ ਪੰਜਾਬੀ ਦੇ ਵਿੱਚ ਬਣਾ ਰਹੇ ਹੋ। ਜਿੰਨੇ ਵੀ ਲੋਕਾਂ ਦੀ ਕਹਾਣੀਆਂ ਨੇ, ਉਹ ਸਾਰੇ ਪੰਜਾਬ ਨਾਲ ਰਿਲੇਟਡ ਨੇ ਜਾਂ ਕੁਝ ਬਾਹਰੋਂ ਵੀ ਨੇ ਪਰ ਪੇਸ਼ਕਾਰੀ ਪੰਜਾਬੀ ਹੈ?
ਜ਼ਿਆਦਾਤਰ ਪੰਜਾਬ ਤੋਂ ਰਿਲੇਟਡ ਨੇ ਭਾਜੀ, ਪੰਜਾਬੀ ਨੇ।
ਹੂੰ
ਮੈਂ ਕਦੀ ਵੀ ਜੱਟ ਜਾਂ ਸ਼ਰਮਾ ਜਾਂ ਇਹਨਾਂ ਨੂੰ ਕੰਸੀਡਰ ਨਹੀਂ, ਇੱਦਾਂ ਨਹੀਂ ਕਹਿ ਰਿਹਾ, ਪੰਜਾਬੀ ਨੇ ਉਹ, ਪੰਜਾਬ ਪੰਜਾਬੀ ਪੰਜਾਬੀ ਬੋਲੀ ਬੋਲਦੇ ਨੇ, ਪੰਜਾਬ ਦੇ ਬਾਸ਼ਿੰਦੇ ਨੇ, ਚਾਹੇ ਉਹ ਅੱਜ ਕੈਨੇਡਾ ਰਹਿ ਰਹੇ ਨੇ, ਚਾਹੇ ਉਹ ਅੱਜ ਦਿੱਲੀ ਰਹਿ ਰਹੇ ਨੇ, ਚਾਹੇ ਉਹ ਜਿੱਥੇ ਮਰਜ਼ੀ ਰਹਿ ਰਹੇ ਨੇ, ਜ਼ਿਆਦਾਤਰ ਉਹ ਨੇ, ਮਤਲਬ ਨੌ ਚੋਂ ਅੱਠ ਕਹਾਣੀਆਂ ਉਹਨਾਂ ਦੀਆਂ।
ਜੋ ਪੰਜਾਬ ਤੋਂ ਨੇ। ਹੂੰ ਤੁਸੀਂ ਐਸਟ੍ਰੋਲੋਜੀ ਗੱਲ ਕੀਤੀ ਔਰ ਇਦਾਂ ਦੇ ਇਸ ਦੇ ਵਿੱਚ ਕਿੱਸੇ ਵੀ ਆਣਗੇ, ਕਹਾਣੀਆਂ ਵੀ ਆਣਗੀਆਂ ਜਿਹੜੀਆਂ ਉਸ ਦੇ ਨਾਲ ਜੁੜੀਆਂ ਹੋਈਆਂ ਨੇ। ਇਹ ਗੱਲ ਬਾਕੀ ਸੱਚ ਹੈ ਕਿ ਲੋਕ ਇਸ ਨੂੰ ਅੰਧ ਵਿਸ਼ਵਾਸ ਦੇ ਨਾਲ ਜੋੜ ਕੇ ਦੇਖਦੇ ਨੇ। ਕਿਤੇ ਨਾ ਕਿਤੇ ਉਹ ਗੱਲ ਇਹ ਹੁੰਦੀ ਹੈ ਕਿ ਜਦੋਂ ਸਾਡੀਆਂ ਹੀ ਉਮੀਦਾਂ ਜ਼ਿਆਦਾ ਵੱਧ ਜਾਂਦੀਆਂ ਨੇ ਜਾਂ ਜਦੋਂ ਅਸੀਂ ਥੋੜ੍ਹਾ ਜਿਹਾ ਉੱਦਾਂ ਜਾਣ ਲੱਗ ਜਾਂਦੇ ਹਾਂ ਕਿ ਯਾਰ ਇਹਦੇ ਨਾਲ ਹੀ ਦੇਖਾਂਗੇ ਹੁਣ ਕੀ ਚੱਲੂਗਾ, ਉਦੋਂ ਗਲਤ ਹੋ ਜਾਂਦਾ। ਪਰ ਜਿਹੜਾ ਇੱਕ ਮਿੱਥ ਬਣ ਗਿਆ ਲੋਕਾਂ ਦੇ ਵਿੱਚੋਂ ਅੰਧ ਵਿਸ਼ਵਾਸ ਵਾਲਾ, ਉਸ ਨੂੰ ਵੀ ਕਿਤੇ ਨਾ ਕਿਤੇ ਇਹ ਦੂਰ ਕਰੂਗਾ।
ਭਾਜੀ, ਦੋਨਾਂ ਚੀਜ਼ਾਂ ਨੂੰ ਕਰੈਕਟ ਕਰੇਗਾ। ਮੈਂ ਨਹੀਂ ਕਹਿੰਦਾ ਹੈਗਾ ਕਿ ਆਪਣੀ ਸਾਰੀ ਦੀ ਸਾਰੀ ਜ਼ਿੰਦਗੀ ਤੁਸੀਂ ਇਹਦੇ ਉੱਤੇ ਹੀ ਲਾਓ ਕਿ ਇਹ ਚੀਜ਼ ਇੱਦਾਂ ਹੋਣੀ ਹੈ ਤੇ ਇੱਦਾਂ ਹੀ ਇੱਦਾਂ ਚੱਲੇਗੀ। ਮੇਰਾ ਤੱਥ ਇਹ ਨਿਕਲਿਆ ਇੰਨੇ ਸਾਲਾਂ ਤੋਂ ਆ ਜੋ ਮੈਂ you know ਇਹ ਨਾਲ ਵਿਚਰ ਰਿਹਾ ਐਸਟ੍ਰੋਲੋਜੀ ਨਾਲ, ਕਿ ਜੋ ਹੋਣਾ ਉਹ ਹੋਣਾ ਹੀ ਹੋਣਾ ਹੈ। ਸੋ ਤੁਹਾਡਾ ਜਿਹੜਾ ਸਟ੍ਰੈਸ ਲੈਵਲ ਹੈ ਨਾ, ਉਹ ਖਤਮ ਕਰ ਦਿਓ। ਮਤਲਬ ਆਪਣੀ ਉਹਦੇ 'ਚ ਵੀ ਲਿਖਿਆ ਨਾ ਕਿ ਤੇਰਾ ਭਾਣਾ ਮਿੱਠਾ ਲਾਗੇ, ਤਾਂ it is it is that only. ਅਗਰ ਉਹ ਚੀਜ਼, ਅਗਰ ਤੁਹਾਡੀ ਫਿਲਮ ਕਰੋੜਾਂ ਕਮਾਣਾ ਹੈ ਤੇ ਉਹ ਤੁਸੀਂ ਨਹੀਂ ਵੀ ਚਾਹੋਗੇ ਨਾ ਇਹ ਨਹੀਂ ਕਮਾਏਗੀ, ਉਹ ਵੀ ਕਮਾ ਜਾਏਗੀ। ਔਰ ਤੁਸੀਂ ਅਗਰ ਜਿਹਨੇ ਨਹੀਂ ਕਮਾਇਆ, ਤੁਸੀਂ ਕਹੋਗੇ ਇਹ ਤਾਂ ਪੱਕਾ ਕਮਾਏਗੀ, ਤਾਂ ਨਹੀਂ ਕਮਾਏਗੀ।
Right.
So what is going to happen is going to happen, bro.
So platform ਕਿਹੜਾ ਚੂਜ਼, ਪਲੇਟਫਾਰਮ ਕੋਈ ਡਿਸਾਈਡ ਕੀਤਾ ਵੀ ਕਿਸ ਪਲੇਟਫਾਰਮ?
ਹਾਂ ਹਾਂਜੀ, ਮੈਂ ਹਾਂਜੀ ਹਾਂਜੀ ਮੈਂ ਆਚਾਰਿਆ ਜੀ ਦੇ ਹੀ YouTube channel ਦੇ ਉੱਤੇ ਇਹਨੂੰ ਪਾ ਰਿਹਾ। ਉਹਦਾ ਕਾਰਨ ਹੈ ਕਿਉਂਕਿ ਉਹਨੇ ਇੰਨੀ ਖੂਬਸੂਰਤ ਉਹਨਾਂ ਨੇ ਇਹਨੂੰ ਸਟੋਰੀਜ਼ ਨੂੰ ਦਿੱਤਾ ਹੈ ਤੇ ਉਹਨਾਂ ਨੇ ਮੇਰੇ ਤੋਂ ਕੋਈ ਵੀ ਕਿਸੇ ਤਰੀਕੇ ਦਾ ਫਾਈਨੈਂਸ਼ੀਅਲੀ ਸਪੋਰਟ ਨਹੀਂ ਲਿੱਤਾ ਕਿ ਮੈਂ ਸਟੋਰੀਜ਼ ਜਾਂ ਕਨਸੈਪਟ ਤੁਹਾਨੂੰ ਦੇ ਰਿਹਾ। ਤੇ ਮੈਂ ਹੀ ਉਹਨਾਂ ਨੂੰ ਕਿਹਾ ਕਿ ਭਾਜੀ, ਐਸਟ੍ਰੋਲੋਜੀ ਤੋਂ ਜੁੜੀ ਹੋਈ ਕਹਾਣੀ ਹੈ, ਮੇਰਾ ਤੇ ਚੈਨਲ ਹੈ ਨਹੀਂ, ਤੇ ਭਾਜੀ why not ਤੁਸੀਂ ਆਪਣੇ ਚੈਨਲ ਤੇ ਪਾਓ ਤਾਂ ਕਿ ਤੁਹਾਡੇ ਨਾਲ ਜੁੜੇ ਹੋਏ ਲੋਕਾਂ ਨੂੰ ਵੀ ਇਹਦਾ ਜ਼ਿਆਦਾ ਪਤਾ ਲੱਗੇ ਔਰ ਆਮ ਲੋਕ ਤਾਂ ਇਹਨੂੰ ਦੇਖਣਗੇ। ਸੋ ਉਹਨਾਂ ਦੇ ਚੈਨਲ ਦੇ ਉੱਤੇ ਆ ਰਹੀ ਹੈ, ਆਚਾਰਿਆ ਸਤਵਿੰਦਰ ਸਿੰਘ ਜੀ ਦੇ ਚੈਨਲ ਉੱਤੇ YouTube।
If you don't mind, I want to ask this question that ਕਿ ਤੁਸੀਂ ਇੱਕ ਵੱਡਾ ਨਾਮ ਹੋ ਪੰਜਾਬੀ ਇੰਡਸਟਰੀ ਦਾ, ਹਰ ਜਗ੍ਹਾ ਦੇ ਉੱਤੇ ਜਾਣਦਾ ਕਿ ਹੂਜ਼ Nav Bajwa. ਜਦੋਂ YouTube ਦੇ ਲਈ ਇਸ ਤਰੀਕੇ ਦੇ ਨਾਲ ਅਗਰ ਕਰ, ਕਿਉਂਕਿ ਮੈਂ ਇਹ ਦੇਖ ਰਿਹਾ ਸੀ ਕਿ ਚਲੋ ਵੈਬ ਸੀਰੀਜ਼ ਹੈ, ਕਿਸੇ ਹੋ ਸਕਦਾ ਬੜੇ O T T platform, YouTube ਨੂੰ ਲੋਕਾਂ ਨੇ ਕਾਮਨ ਸਮਝ ਲਿਆ, ਹਾਲਾਂਕਿ it's a big platform, it's a very big platform.
It's a very big platform.
So ਇਹ ਸਭ ਤੋਂ ਪਹਿਲਾਂ ਆਇਆ ਇਨਫੈਕਟ, ਪਰ ਤੁਸੀਂ ਇਸ ਨੂੰ ਕਿਵੇਂ ਲੈਂਦੇ ਹੋ?
ਭਾਜੀ, ਇਹ ਨਾ ਪੈਸਾ ਕਮਾਉਣ ਲਈ ਨਹੀਂ ਹੈ, ਪੈਸਾ ਕਮਾਉਣ ਲਈ ਨਹੀਂ ਹੈ। ਮੈਂ ਕਰਨ ਨੂੰ ਬਹੁਤ ਸਾਰੇ ਪਲੇਟਫਾਰਮ ਨੇ ਜਿਹੜੇ ਮੇਰੇ ਲਈ ਕਾਲ ਅਵੇ ਨੇ ਅੱਜ ਦੀ ਡੇਟ 'ਚ, ਕਿਉਂਕਿ ਆਪਾਂ ਬਹੁਤ ਅੱਛੇ ਪ੍ਰੋਜੈਕਟਸ ਕਰ ਰਹੇ ਹਾਂ ਔਰ ਸਾਰੇ ਇੱਦਾਂ ਨੇ ਕਿ ਨਵ ਕੀ ਸ਼ੁਰੂ ਕਰ ਰਹੇ ਹੋ, ਆਪਾਂ ਕਰ ਲੈਂਦੇ ਹਾਂ, you know we'll take it. I don't want to take the names, but there are. ਮੈਂ ਜਦੋਂ ਭਾਜੀ ਨਾਲ ਬੈਠਾ ਸੀ ਤਾਂ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ, ਕਹਿੰਦੇ ਭਾਜੀ ਤੁਸੀਂ ਬਣਾ ਤੇ ਰਹੇ ਹੋ, ਪ੍ਰੋਡਿਊਸ ਤੇ ਕਰ ਰਹੇ ਹੋ, ਬਟ ਮੈਂ ਚਾਹੁੰਦਾ ਕਿ ਇਹ ਕਹਾਣੀਆਂ ਲੋਕਾਂ ਸਾਹਮਣੇ ਸਿੰਪਲ ਆਉਣ ਤੇ ਤੁਸੀਂ ਇਹਨੂੰ ਕਿਵੇਂ ਕਰੋਗੇ ਵੀ you know don't.
Correct.
ਮੈਂ ਕਿਹਾ ਭਾਜੀ ਦੇਖੋ, ਫਾਈਨੈਂਸਿਸ ਇਨਵੋਲਵਡ ਨੇ ਕਿਤੇ ਨਾ ਕਿਤੇ ਬਣਾਉਣ ਦੇ ਵਿੱਚ ਚੀਜ਼ ਨੂੰ, ਉਹਨੂੰ ਕਿਵੇਂ ਦੇਖਣਾ ਹੈਗਾ, ਉਹ ਕਿਵੇਂ ਕਰਨ ਦੇ, ਸੋ ਮੈਨੀ ਥਿੰਗਸ।
ਹੂੰ
ਸੋ ਪਹਿਲਾਂ ਇਹ YouTube ਉੱਤੇ ਆ ਰਹੀ ਹੈ, ਉਸ ਤੋਂ ਬਾਅਦ ਇਹ ਚੈਨਲ ਤੇ ਵੀ ਆਏਗੀ।
ਰਾਈਟ। ਕਦੋਂ ਤੱਕ ਰਿਲੀਜ਼ ਕਰ ਰਹੇ ਹੋ?
ਸਰ, ਇਹ ਹਰ ਐਪੀਸੋਡ ਇੱਕ ਇੱਕ ਮਹੀਨੇ ਦੇ ਦੌਰਾਨ ਸਾਹਮਣੇ ਆਏਗਾ ਔਰ ਉਸ ਤੋਂ ਬਾਅਦ ਜਦੋਂ ਇਹ ਨੌ ਦੇ ਨੌ ਐਪੀਸੋਡ ਅਵੇਲੇਬਲ ਹੋ ਜਾਣਗੇ, ਉਦੋਂ ਇਹ ਨੌ ਐਪੀਸੋਡ ਉੱਥੋਂ ਹਟ ਕੇ ਸਿੱਧਾ ਚੈਨਲ ਤੇ ਆ ਜਾਣਗੇ।
ਕੰਮ ਦੀਆਂ ਬਹੁਤ ਗੱਲਾਂ ਹੋ ਗਈਆਂ, ਹੁਣ ਮੈਂ ਇਹ ਪੁੱਛਣਾ, ਹਮੇਸ਼ਾ ਪਰਸਨੈਲਿਟੀ ਦੀ ਮੈਂ ਤਾਰੀਫ ਕਰਦਾ ਹੁੰਦਾ, ਮੇਨਟੇਨ ਰੱਖਦੇ ਹੋ। ਆਫ ਕੈਮਰਾ ਭਾਜੀ ਦੱਸ ਰਹੇ ਸੀਗੇ ਤਿੰਨ ਕਿਲੋ weight ਇੱਕਦਮ ਲੂਜ਼ ਹੋ ਗਿਆ, ਕਿਵੇਂ ਕਰ ਲੈਂਦੇ ਹੋ ਭਾਜੀ? ਲੋਕੀ ਬੜੇ ਤਰਲੇ ਲੈਂਦੇ ਇਸ ਵਿੱਚ।
ਭਾਈ, ਮੈਂ ਕੁਝ ਵੀ ਨਹੀਂ ਖਾਂਦਾ, ਮੈਂ ਨਾ ਕੁਝ ਵੀ ਨਹੀਂ ਖਾ ਰਿਹਾ।
ਕੁਝ ਵੀ ਨਹੀਂ ਖਾਂਦੇ, ਇਹ ਰਾਜ਼ ਹੈ?
I am ਸੋ ਮੈਂ I think ਇਹ ਕਿਵੇਂ ਲੂਜ਼ ਹੋਇਆ, only a cup of black coffee in the morning, ਤਿੰਨ ਘੰਟੇ ਦਾ ਜਿਮ, ਉਸ ਤੋਂ ਬਾਅਦ ਸਿਰਫ ਫਰੂਟ, ਹੋਰ ਕੁਝ ਵੀ ਨਹੀਂ ਨਾਲ, ਔਰ ਸ਼ਾਮੀ ਸੱਤ ਵਜੇ ਤੋਂ ਪਹਿਲਾਂ ਸਿਰਫ ਰਾਅ ਸਟੱਫ ਤੇ ਅਗਰ ਸੋਇਆਬੀਨ ਹੋ ਗਿਆ ਜਾਂ ਚਿਕਨ ਹੋ ਗਿਆ। ਇਹ ਰੈਗੂਲਰ ਡਾਈਟ ਹੈ, ਹੋਰ ਕੁਝ ਵੀ ਨਹੀਂ ਖਾਇਆ ਜਾ ਰਿਹਾ।
ਓਕੇ। ਹੂੰ
ਫਿਨਿਸ਼, ਮਤਲਬ ਬਿਲਕੁਲ ਕੁਝ ਅੰਦਰ ਨਹੀਂ ਜਾ ਰਿਹਾ ਇਸ ਤੋਂ ਇਲਾਵਾ।
Eat healthy, stay healthy.
ਤੁਸੀਂ ਕਰ ਲਓ ਦਸ ਦਿਨ, ਹਾਂ, ਦਸ ਦਿਨ ਤੁਸੀਂ ਕਰ, ਤੂੰ ਵੈਸੇ ਹੀ ਪਤਲਾ।
<laughs> ਮੈਂ ਵੈਸੇ ਹੀ ਠੀਕ ਹੈ। ਚਲੋ, thank you so much ਭਾਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you so much ਭਾਜੀ, ਸ਼ੁਕਰੀਆ ਸਰ, ਸ਼ੁਕਰੀਆ, Thank you sir.
Wish you all the best.